ਰਾਜਪੂਤ ਕਹਿੰਦੇ ਐ ਵੀ ਲੱਖ ਨਾਲ ਸਨਮਾਨਣਾ ਹੈ, ਆ ਬੱਟਾ ਮੱਲ ਲੱਖ ਨਾਲ ਸਨਮਾਨਣਾ ਹੈ, ਬੱਟਾ ਮੱਲ ਲੱਖ ਨਾਲ ਸਨਮਾਨਣਾ ਹੈ।
ਆ ਚੌਂਤਰੇ ਵਾਲਾ ਕੱਦਾ ਆ ਜੱਟਾ ਤੂੰ ਤਾਂ ਅਮਰੀਕਾ ਦੇ ਵਿੱਚ ਇਹਦੀ ਯਾਰੀ ਹਲਾਰ ਸਾਲ ਆਸਟ੍ਰੇਲੀਆ ਵੱਲ ਦੇ ਨਾਲ ਆ, ਪਰ ਲੱਗਦਾ ਯੋਰ ਇਹ ਦੀਪ ਹੈ, ਇਹ ਦਬੁਰਜੀ ਵਾਲਾ, ਇਹ ਦੋ ਬੁਰਜੀ ਅੰਮ੍ਰਿਤਸਰੋਂ ਆਇਆ।
ਆ ਇੱਥੇ ਰੱਖ ਭਲਵਾਨਾ, ਟੌਪ ਦਾ ਮੱਲ ਹੈ, ਟਰੈਕਟਰ ਨੇਕਾ ਜਿੱਤੇ, ਗੱਲਾਂ ਕਹਿੰਦੇ ਵੱਡੇ ਮੁਲਕਾਂ 'ਚ ਚੱਲੀਆਂ। ਫਤਾਹਪੁਰ ਵਾਲਿਆ ਇਹ ਟਾਪ ਦਾ ਟਾਪ ਦਾ ਟਾਪ ਦਾ ਏ। ਆਓ ਦੋਵੇਂ ਟਾਪ ਦੇ।
ਸੌ kabaddi kabaddi ਫਰੰਦੀਪੁਰੀਆ ਗੋਪੀ ਤਿਆਰੀ ਦੇ ਵਿੱਚ, ਆਓ ਵੇਖਾਂਗੇ। ਉਧਰ ਹਰਜਿੰਦਰ ਸਿੰਘ ਜੀ ਪੁਲਿਸ,
ਉਹ ਇੱਕੋ ਜਿਹੇ ਸ਼ਰੀਰਾਂ ਵਾਲੇ, ਇੱਕੋ ਜਿਹੇ ਸ਼ਰੀਰਾਂ ਵਾਲੇ, ਇੱਕੋ ਜਿਹੇ ਸ਼ਰੀਰਾਂ ਵਾਲੇ, ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ, ਤਾੜੀਆਂ ਮਾਰੋ।
ਉਧਰ ਸਾਡੇ ਹਰਜਿੰਦਰ ਸਿੰਘ ਜੀ, ਬਹੁਤ ਵੱਡੇ ਮਾਣ ਪਿਆਰ ਸਤਿਕਾਰ ਕਬੱਡੀ ਨੂੰ। ਲਓ ਸਾਹਮਣੇ ਰੇਡ ਆ, ਰੇਡ ਦੀਪ ਦੀ ਹੈ ਮਲਕੀਤ ਫੌਜੀ ਵੱਲੋਂ ਦੋ ਰੇਡਾਂ ਤੇ ਪੰਜ ਸੌ ਮੇਰੇ ਵੀਰੋ। ਵਜ਼ੀਰਪੁਰ ਵਾਲੇ ਭਰਾ ਕਹਿੰਦੇ ਨੇ ਆਓ ਦੀਪ ਦੀਆਂ ਦੋ ਰੇਡਾਂ ਪੰਜ ਸੌ ਦੀਆਂ। ਖਾਨ ਟੱਕਰ ਟੱਕਰ ਟੱਕਰ, ਇਹ ਖਾਣਾ ਭੈਣੀ ਵਾਲਾ।
ਆਪਾਂ ਪੰਜ ਸੌ ਦੇਣਾ ਹੈ।
ਛੱਡ ਦੇ, ਇਹ ਤੇਰਾ। ਤੇ ਇਹ ਗੱਲ ਕਹਿਣ ਦਾ ਮਤਲਬ ਵੀ ਗੋਪੀ ਦਾ ਤੇ ਏਕਮ ਦਾ ਇਹ ਉਹ ਸਾਨੂੰ ਸਾਨੂੰ ਵਾਹ ਕੁਛ ਵੀ ਕਰੀਏ ਇਹ।
ਲਾ ਵੀ ਕਾਲਾ ਸਾਡਾ ਭਰਾ, ਪਰ ਦੂਜੇ ਪਾਸੇ ਹਸੈਨ ਗੁੱਜਰ। ਵਾਓ, ਉਧਰ ਹਲਕੀ ਜੀ ਸੱਟ।
ਵੱਲੋਂ ਦਰਸ਼ਨ ਨਿੱਜਰ ਹਾਂ ਵੱਲੋਂ ਸ਼ਿੰਦੇ ਭੋਜਰਾਜ ਦੀਆਂ ਗੱਲਾਂ ਉਹਨਾਂ ਦੇ ਕਲੱਬਾਂ ਨੂੰ ਖੇਡੇ। ਲਓ ਸਾਹਮਣੇ ਮਿੱਤਰੋ, ਏ ਆ ਨਹੀਂ ਉਹ ਰੀਸਾਂ ਮਲਦੀਆਂ ਆ ਵੇਖੋ ਸਾਹਮਣੇ, ਮੈਨੂੰ ਖਾਨ ਲੱਗਦਾ, ਇਹ ਮੈਨੂੰ ਖਾਨ ਲੱਗਦਾ, ਇਹ ਖਾਨ ਲੱਗਦਾ।
ਏ ਭੈਣੀ ਵਾਲਾ ਭੈਣੀ ਵਾਲਾ ਭੈਣੀ ਵਾਲਾ, ਜਿਹਨੇ ਯੋਬਨ ਫੜ ਲਿਆ, ਅੱਜ ਨੇ ਯੋਬਨ ਢਾਲਿਆ ਮੇਰੇ ਵੀਰਿਓ। ਉਹ ਨਹੀਂ ਰੀਸਾ, ਉਹ ਨਹੀਂ ਰੀਸਾ, ਨਹੀਂ ਰੀਸਾ ਮੁੰਡੇ ਦੀਆਂ।
ਆਓ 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 ਸਾਰਾ ਬੱਲੇ ਉਹ ਖਾਨ,
ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਰੱਖੀਦਾ ਕਰਾਕੇ ਪਤਲੋ। ਲੈ ਵੀ ਪਤਾ ਲੱਗ ਜੇ ਖਾਨ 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 ਅੱਜ ਕੱਢੀ ਜਾਂਦਾ ਸਾਰਿਆਂ ਦੀ ਜਾੜ।
ਆਓ ਤਾੜੀਆਂ ਵੱਜੀਆਂ ਬਾ ਓਏ ਖਾਨ।
ਦੀਪ ਦਬੁਰਜੀ ਵਾਲਾ ਜੇ ਕਿਤੇ ਫਰੰਦੀਪੁਰੀ ਦੇ ਨਾਲ ਟੱਕਰ ਹੋ ਜੇ ਤੇ ਦੁੱਖ ਦੂਰ ਹੋ ਜਾਣ, ਆ ਦੁੱਖ ਦੂਰ ਹੋ ਜਾਣ। ਪਰ ਸਾਹਮਣੇ ਆਵਾ ਆਵਾ ਦਬੁਰਜੀ ਵਾਲਾ, ਆ ਦੀਪ ਆ ਦੀਪ ਆ ਆ ਇਹ ਆ
ਓ ਆਓ
ਰੱਖੇ।
ਸਵਾਦ ਲਿਆ ਮੁੰਡੇ ਨੇ ਮੇਲਾ ਬਣਾ।